ਪਾਣੀ ਵਿੱਚ ਮੈਂ ਡਿੱਗੀ ਸੀ।
ਪਾਣੀ ਵਿੱਚ ਡਿੱਗੇ ਸੀ?
ਹਾਂਜੀ, ਤੇ ਫਿਰ ਮੁੰਡੇ ਨੇ ਚਾਇਆ, ਪੋਤਰੇ ਨੇ ਮੈਨੂੰ।
ਜੀ।
ਤੇ ਤਾਂ ਫਿਰ ਉਹਨੇ ਚੱਕ ਤੇ ਤੂੰ ਤਾਂ ਕੀਤਾ, ਫਿਰ ਦੂਜੇ ਤੇ ਲੈ ਗਿਆ ਅਮ, ਬੱਤੀਆਂ ਚੌਂਕ ਕੋਲ।
ਜੀ।
ਉੱਥੇ ਐਕਸਰੇ ਕਰਾਏ ਸੀ।
ਜੀ।
ਕੋਈ ਮਾੜਾ ਮੋਟਾ ਤੇ ਪੈਸਾ ਪੱਲਾ ਹੈਗਾ ਸੀ ਤਾਂ ਉਹਨੇ ਕਰਾ ਤੇ ਤੇ ਉੱਥੇ ਬੱਤ ਪੱਟੀ ਕਰਾ ਲਿਆਂਦੀ, ਫਿਰ ਨਹੀਂ ਫਰਕ ਪਿਆ।
ਜੀ। ਜੀ।
ਅੱਠ ਦਿਨ ਵਹਿੰਦੇ ਰਹੇ, ਫਰਕ ਨਹੀਂ ਪਿਆ, ਸੋਜ ਨਹੀਂ ਲਹਿੰਦੀ ਸੀ। ਕੱਲ ਫਿਰ ਲੈ ਗਏ ਨੂੰ ਪਲਸਤਰ ਕਰਾ ਤੇ ਆਏ।
ਜੀ। ਜੀ।
ਤੇ ਐਕਸਰੇ ਕਰ- ਕੋਈ ਡਰ ਨਹੀਂ, ਐਕਸਰੇ ਕਰਾਏ ਨੂੰ ਐਕਸਰੇ ਕਰਾ ਤੇ ਅਸੀਂ ਆਏ ਹਾਂ ਤੇ ਉਹ ਨਵੇਂ ਹੁਣ ਐਕਸਰੇ ਹੋਏ ਨੂੰ ਨਾ ਸਾਰਾ ਕੁਝ ਹੋਇਆ ਹੈ ਤੇ ਪਰ ਕੱਲ ਪਲਸਤਰ ਕਰਾ ਤੇ ਆਏ।
ਜੀ। ਜੀ, ਨਹੀਂ ਕਿਸ ਤਰ੍ਹਾਂ ਦੀ ਜਿਹੜੀ ਤੁਸੀਂ ਮੰਗ ਦੀ ਗੱਲ ਕਰਦੇ ਹੋ?
ਹਾਂ।
ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਵੱਲੋਂ ਸਾਥ ਨਹੀਂ, ਕਿਸ ਤਰ੍ਹਾਂ ਦੀ ਮੰਗ ਦੀ ਗੱਲ ਕਰਦੇ ਹੋ?
ਉਹ ਇਹ ਰਾਸ਼ਨ ਸਾਨੂੰ ਇਹ ਤੇ ਹੁਣ ਨਾ ਸਾਡੇ ਵੱਲ ਨਹੀਂ ਆਉਂਦਾ।
ਜੀ।
ਤੇ ਕੱਚਾ ਰਾਸ਼ਨ ਤੇ ਪੱਕਾ ਤੇ ਲੰਗਰ ਅਸੀਂ ਇੱਥੋਂ ਲੈ ਹੀ ਆਈਦਾ।
ਜੀ। ਜੀ।
ਤੇ ਹੋਰ ਸਾਡੇ ਮਨੇ ਕੱਚਾ ਰਾਸ਼ਨ ਨਹੀਂ ਆਉਂਦਾ।
ਨਹੀਂ, ਕਿਸ ਤਰ੍ਹਾਂ ਕੱਚੇ ਰਾਸ਼ਨ ਦੀ ਤੁਸੀਂ ਗੱਲ ਕਰਦੇ ਹੋ?
ਇਹ ਕੱਚਾ ਰਾਸ਼ਨ ਵੇਖ, ਮਹੀਨਾ ਸਾਰ ਪਾਣੀ ਨਹੀਂ ਸੁੱਕਣਾ ਘਰਾਂ ਵਿੱਚੋਂ।
ਜੀ।
ਤੇ ਅਸੀਂ ਖਾਵਾਂਗੇ ਕੀ?
ਜੀ ਜੀ।
ਠੀਕ ਹੈ ਨਾ?
ਨਹੀਂ, ਕੁਛ ਸੰਗਤਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਨਾ ਕਿ ਪਾਣੀ ਅ, ਹਜੇ ਤਾਂ ਜਿਹੜਾ ਲੰਗਰ ਹੈ ਉਹਨਾਂ ਵੱਲੋਂ ਚਲਾਇਆ ਜਾ ਰਿਹਾ, ਜਦੋਂ ਲੋੜ ਹੋਏਗੀ, ਜਦੋਂ ਇਹ ਪਾਣੀ ਘਟ ਘਟੇਗਾ ਤਾਂ ਸੰਸਥਾਵਾਂ ਵੱਲੋਂ ਜਿਹੜਾ ਕੱਚਾ ਰਾਸ਼ਨ ਲਗਭਗ ਵੀਹ ਤੋਂ ਇੱਕ ਇੱਕ ਮਹੀਨੇ ਦਾ ਜਿਹੜਾ ਦਿੱਤਾ ਜਾਊਗਾ।
ਹਾਂ। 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 ਚਲ ਠੀਕ ਹੈ।
ਹਾਂਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਇਹੋ ਕੁਛ ਹੈ ਕਹਿਣਾ ਚਾਹੀਦਾ।
ਇਹ ਤੰਬੂ ਤਾਂ ਲਾਵਣ ਦੇ, ਉਹਨਾਂ ਦੇ ਕਮਰੇ ਤਾਂ ਡਿੱਗ ਗਈ।
ਹਾਂਜੀ।
ਤੰਬੂ ਲਾਵਣ ਦੇਣਾ।
ਤੰਬੂ ਹੀ ਲਾਉਣ ਪੈਣ ਘਰਾਂ ਵਿੱਚ ਥਾਂ ਸੁੱਕੀ ਤਾਂ।
ਜਿਹੜੇ ਕਮਰੇ ਕੁਮਰੇ ਦਾ ਨੁਕਸਾਨ ਹੋਏਗਾ, ਉਹ ਕੀ ਕਰੋਗੇ?
ਸਾਡੇ ਸਾਡੇ ਕਮਰੇ ਟੁੱਟ ਡਿੱਗ ਪਏ ਨੂੰ।
ਵੀ ਉਹ ਵੇਖੋ ਆਪਣਾ ਘਰ ਖਰਾਬ।
ਹਾਂਜੀ। ਨਹੀਂ ਕਿ ਕਿ-
ਇਹਨਾਂ ਦੇ ਕਮਰੇ ਡਿੱਗ।
ਤਾਂ ਫਿਰ ਕਮਾ ਕੇ ਖਾ ਹੀ ਲਵਾਂਗੇ।
ਤੇ ਸਾਡੇ
ਜੀ ਜੀ ਜੀ।
ਹਾਂ, ਜਿਵੇਂ ਨੀਆਂ ਬੈਠ ਗਈਆਂ ਤੇ ਹੈਗਾ ਨਾ ਹੁਣ ਅੰਦਰ
ਹੁਣ
ਨਹੀਂ, ਮੰਨ ਲਓ ਜਿਹੜੇ ਅ, ਕਮਰੇ ਨੇ ਉਹ ਪੂਰੀ ਤਰ੍ਹਾਂ ਜਿਹੜੇ ਡਿੱਗਣ ਦੇ ਹਾਲਾਤ ਵਿੱਚ ਹੈ।
ਜਾਣ ਜੋਗੇ।
ਹਾਂ, ਪਾਣੀ ਦੇ ਹਾਲਤ ਵਿੱਚ ਡਿੱਗੇ ਨੇ।
ਹਾਂਜੀ, ਡਿੱਗਣ ਦੇ ਹੈਗੇ ਨੇ, ਉਹ ਤੁਸੀਂ ਦੇਖ ਵੀ ਲਓ ਭਾਵੇਂ ਪਰਾਂ ਤੇ ਬਸ।
ਜੀ।
ਇਹ ਭਾਵੇਂ ਜਦ ਪਾਣੀ ਸੁੱਕ ਜਾ ਉਦੋਂ ਵੇਖ ਲਾਂ।
ਹਾਂ ਹਾਂ, ਵੇਖ
ਜੀ ਜੀ।
ਚੱਲ ਤੂੰ ਨਾ ਕਰ, ਤੂੰ ਨਾ ਗੱਲ ਕਰ, ਅਸੀਂ ਕਰਨੀ ਹੈ। ਤੇ
ਜੀ।
ਤਾਂ ਕਰਕੇ
ਸਾਡੇ ਕਮਰੇ ਡਿੱਗ ਪਏ ਨੇ ਤਿੰਨ।
ਜੀ।
ਤੇ ਇਹ ਕੁੜੀ ਨੂੰ ਮੈਂ ਮੰਗਵਾਇਆ, ਮੈਂ ਕਿਹਾ ਮੈਂ ਭਾਂਡਾ ਨਹੀਂ ਮਾਂਜਿਆ ਜਾਂਦਾ, ਰੋਟੀ ਨਹੀਂ ਫੰਨ ਕੇ ਦਿੱਤੀ ਜਾਂਦੀ।
ਜੀ।
ਬੁਰਕੀ ਮੈਨੂੰ ਫੰਨ ਕੇ ਦਿੰਦੀ ਥਾਲੀ 'ਚ ਪਾ ਤੇ ਪਲੇਟ ਵਿੱਚ, ਤੇ ਮੈਂ ਉਹ ਖਾ ਲੈਂਦੀ ਹਾਂ।
ਜੀ, ਔਖੇ ਹਾਲਾਤ ਹੈ।
ਬੜੀ ਔਖੀ ਹਾਲਤ ਹੈ ਤੇ ਹੁਣ ਇੱਕ ਹੱਥ ਨਾਲ ਕੋਈ ਕੰਮ ਨਹੀਂ ਕਰ ਸਕਣੀ, ਠੀਕ ਹੈ ਨਾ?
ਜੀ।
ਤੇ ਬਸ ਹੁਣ ਇੰਨੀ ਤੰਗ ਹੋ ਗਈ ਹਾਂ।
ਤੇ ਹੁਣ ਤੁਹਾਨੂੰ ਪਤਾ ਹੀ ਹੈ ਕਣਕਾਂ ਤਾਂ ਅਗਾਂਹ ਇਹ ਗੱਲ ਹੈ, ਬੀਜਣੀਆਂ ਨੇ ਕਿ ਨਹੀਂ ਬੀਜਣੀਆਂ, ਉਹ ਤਾਂ ਮਾਲਕ ਨੂੰ ਪਤਾ
ਕਣਕਾਂ ਤਾਂ ਹੁਣ ਔਖੀਆਂ ਬੀਜਣੀਆਂ ਨੂੰ। ਹੁਣ ਮਾਲਕ ਨੂੰ ਪਤਾ ਹੈਗਾ।
ਜੀ।
ਹੈਗਾ, ਪਤਾ ਨਹੀਂ ਕੀ ਬਣਨਾ ਸਾਡਾ ਆਪ ਦਾ।
ਸਾਡੇ ਹਾਲਤ
ਜੀ, ਤੇ ਕੀ ਕੀ ਮੰਗ ਕਰਦੇ ਹੋ? ਜਿਵੇਂ ਤੁਸੀਂ ਕਹਿ ਰਹੇ ਸੀ ਕਿ ਘ- ਘਰ ਜਿਹੜੇ ਨੇ ਉਹ ਟੋਟਲੀ ਜਿਹੜੇ ਟੁੱਟ ਚੁੱਕੇ ਨੇ, ਘਰਾਂ ਦੀਆਂ ਜਿਹੜੀਆਂ ਨੀਹਾਂ ਬੈਠ ਚੁੱਕੀਆਂ ਨੇ, ਉਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜਾ ਘਰਾਂ ਵਿੱਚ ਵੜਨਾ ਥੋੜ੍ਹਾ ਜਿਹਾ ਔਖਾ ਜਿਹਾ ਤਾਂ ਹੋ ਜਾਊਗਾ।
ਔਖਾ ਹੈ, ਔਖਾ ਹੈ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਵੀ ਜਿਵੇਂ ਕੋਈ ਇਹ ਗੱਲ ਹੈ, ਕੋਈ ਕਰਨ ਮਦਦ ਫਿਰ ਹੀ ਹੈ ਵੀ ਜਿਵੇਂ ਕਮਰੇ ਅੱਗੇ ਪਿਛਲੀ ਵਾਰੀ ਆਏ ਸੀ ਤੇਈ ਸਾਲ ਵਿੱਚ,
ਮ- ਮਦਦ ਕਰੋ ਤਾਂ ਤਾਂ ਹੀ ਹੈ।
ਜੀ।
ਉਦੋਂ ਸਾਨੂੰ ਨਾ ਕਹਿੰਦੇ ਸੀ ਕਮਰੇ ਆਉਣਗੇ, ਲਿਖ ਕੇ ਲੈ ਗਏ।
ਜੀ।
ਕਈਆਂ ਦੇ ਤੇ ਆ ਗਏ ਵੀ ਜਿਵੇਂ ਇੱਕ ਲੱਖ ਵੀਹ ਵੀਹ ਹਜ਼ਾਰ, ਸਾਡੇ ਵਰਗਿਆਂ ਦੇ ਤੇ ਇੱਕ ਤਿੰਨ ਤਿੰਨ ਹਜ਼ਾਰ ਖਾਤੇ 'ਚ ਪਾਏ ਨੇ,
ਤੇ ਕੋਈ ਨਹੀਂ ਆਏ, ਨਹੀਂ ਆਇਆ, ਕਨਾ ਕਰਨ ਦੇ ਆ ਗਏ ਨੇ, ਕਨਾ ਦੇ ਨਹੀਂ ਆਏ।
ਜੀ।
ਉਹ ਵੀ ਨਹੀਂ ਕਮਰੇ ਪੈ ਸਕਦੇ।
ਤੇ ਤਿੰਨ ਹਜ਼ਾਰ ਨਾਲ ਤੁਹਾਨੂੰ ਪਤਾ ਹੈ ਵੀ ਕਮਰਾ ਬਣਦਾ। ਉਦੋਂ ਵੀ ਅਸੀਂ ਆਪ ਦੇ ਕੋਲ ਫਿਰ ਕੋਈ ਠੱਗ ਠਗਾ ਤੇ ਭੈਣ ਭਰਾ ਕੋਲੋਂ ਤੇ ਪਾਇਆ ਇੱਕ ਇੱਕ ਕਮਰਾ ਜਿਹੜਾ ਡਿੱਗਿਆ ਸੀ।
ਉਹ ਤਾਂ ਕੰਧ ਵੀ ਨਹੀਂ ਬਣਦੀ। ਜੀ।
ਤੇ ਹੁਣ ਫੇਰ ਉਹ ਵੇਖੋ ਹਾਂ ਨੀਆਂ ਬੈਠੀਆਂ ਪਈਆਂ ਤੇ ਡਰ ਦਾ ਡਰ ਹੀ ਹੈ।
ਨਹੀਂ, ਇਹ ਹਰ ਵਾਰ ਪਾਣੀ ਇਸ ਇਲਾਕੇ ਦੇ ਵਿੱਚ ਆ ਜਾਂਦਾ, ਤਾਂ ਕੀ ਸਰਕਾਰ ਨੂੰ ਕੋਈ ਪੱਕੇ ਇਲਾ- ਅ, ਹੱਲ ਨਹੀਂ ਇਹਦੇ ਕ-
ਹਾਂ, ਆ ਜਾਣ। ਨਹੀਂ ਨਹੀਂ, ਹਾਂਜੀ।
ਹਾਂ, ਕੀਤੇ ਸੀ, ਅਸੀਂ ਕਿਹਾ ਬੰਨ ਸਾਡਾ ਇਹ ਗੱਲ ਬਣਾ ਦਿਓ, ਜ਼ਿਆਦਾ ਤੁਸੀਂ ਇੱਕ ਪੱਕੀਆਂ ਜ਼ਮੀਨਾਂ ਕਰੋ, ਜਿਹੜੀਆਂ ਇਹ ਗੱਲ ਕੱਚੀਆਂ ਨੇ, ਤੇ ਕੋਈ ਕਰਜ਼ੇ ਕੁਰਜ਼ੇ ਐਨ ਤਾਂ ਉਹ ਮਾਫ ਕਰੋ, ਜਿਵੇਂ ਹੁਣ ਇਹ ਗੱਲ ਹੈ।
ਜੀ। ਜੀ। ਜੀ।
ਜੀ।
ਇਹ ਹੀ ਹੈਗੀ ਸੀ ਮੰਗ, ਹੋਰ ਕੀ ਲੈਣਾ। ਹੁਣ ਰਾਸ਼ਨ ਤਾਂ ਫਿਰ ਬੰਦਾ ਕਮਾ ਕੇ ਖਾ ਹੀ ਲੈਂਦਾ ਇੰਨਾ ਕੁ।
ਬਿਲਕੁਲ ਜੀ ਬਿਲਕੁਲ, ਰਾਸ਼ਨ ਪਿੱਛੇ ਥੋੜਾ ਮਤਲਬ।
ਨਿਰਾ ਰਾਸ਼ਨ ਵਾਸਤੇ ਵੀ ਨਾ ਕਹੋ ਨਾ ਵੀ ਰਾਸ਼ਨ ਹੈਗਾ ਇਹ ਗੱਲ ਦੇਈਏ।
ਹੁਣ ਤੋਂ ਤੰਬੂ ਵੀ ਅਸਮਾਣੇ ਪੈਣ।
ਤੇ ਹੁਣ ਕਮਰੇ ਸਾਡੇ ਡਿੱਗੇ ਪਏ ਨੂੰ।
ਹੈਂ, ਕਿਵੇਂ
ਜੀ ਜੀ ਜੀ।
ਜਦੋਂ ਪਾਣੀ ਸੁੱਕੇ ਦੋ ਮਹੀਨੇ ਤੇ ਤੈਨੂੰ ਸੁੱਕਣਾ ਹੀ ਨਹੀਂ।
ਨਾ, ਇਹ ਨਹੀਂ ਸੁੱਕਣਾ, ਕਣਕਾਂ ਦੀ ਉਮੀਦ ਹੈਗੀ।
ਹਾਂਜੀ ਹਾਂਜੀ।
ਨਾ ਨਾ।
ਜੀ ਜੀ।
ਹਾਂ,
ਹੋਰ
ਜੀ ਜੀ, ਬਹੁਤ ਬਹੁਤ
ਠੀਕ ਹੈ ਜੀ।
ਤੇ
ਹੁਣ ਰਾਤੀ ਗੱਲ ਕਰਦੇ
ਮਿਹਰਬਾਨੀ
ਚਲੋ ਠੀਕ ਹੈ, ਧੰਨਵਾਦ ਤੁਹਾਡੇ
ਰਹੇ।
ਜੀ।
ਤੇ ਤੁਸੀਂ।
ਕਿੱਥੋਂ ਆਏ ਜੀ?